ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਮੌਕਾ ਹੈ। ਆਪਣੀ ਹਰਮਨ, ਪਹਿਲਾਂ ਤਾਂ ਮੂੰਹ ਮਿੱਠਾ ਕਰਾ ਦਈਏ ਜੀ, ਠੀਕ ਹੈ। ਇਹਦਾ ਜਿੰਨਾ ਮੂੰਹ ਮਿੱਠਾ ਕਰਾਇਆ ਜਾਵੇ ਉਨਾ ਘੱਟ ਹੈ, ਕਿਉਂਕਿ ਇਹ ਉਹ ਬੱਚੀ ਹੈ ਆਪਣੀ ਜਿਹਦੇ ਕੋਲ ਤਿੰਨ ਤਿੰਨ ਸਰਕਾਰੀ ਨੌਕਰੀਆਂ ਨੇ। ਹਾਂਜੀ, ਇੱਥੇ ਲੋਕੀ ਪ੍ਰਾਈਵੇਟ ਜੌਬ ਪਿੱਛੇ ਉਹ ਕਰਦੇ ਨੇ। ਹਰਮਨ ਤੋਂ ਪੂਰਾ ਲੱਡੂ ਖਾ, ਸ਼ਾਬਾਸ਼। ਠੀਕ ਹੈ, ਤਿੰਨ ਤਿੰਨ ਸਰਕਾਰੀ ਨੌਕਰੀਆਂ ਨੇ ਜੀ ਇਸ ਬੱਚੀ ਕੋਲ।
ਸਰ, ਇਹਦੇ ਅਸਲੀ ਹੱਕਦਾਰ ਤੁਸੀਂ ਹੋ, ਮੈਂ ਨਹੀਂ। ਤੁਹਾਡੇ ਤੋਂ ਸਿੱਖਿਆ ਸਾਰਾ ਕੁਝ।
ਮੈਂ
ਤੁਹਾਡੇ ਕੋਲ ਟ੍ਰੇਨਿੰਗ ਕਰਕੇ ਮੈਨੂੰ ਤਿੰਨ ਤਿੰਨ ਜੌਬਸ ਮਿਲ ਗਈਆਂ।
ਹਾਂ ਹਾਂ, ਬੋਲੇ ਬੋਲੇ ਵੀ ਤੁਹਾਨੂੰ ਇੱਕ ਅੱਧੀ ਮਿਲੇ ਜਾਊ, ਕੋਈ ਚੱਕਰ ਨਹੀਂ ਹੈ ਨਾ।
ਬਿਲਕੁਲ ਬਿਲਕੁਲ, ਤੁਸੀਂ ਸਮਝ ਗਏ ਮੇਰੀ ਗੱਲ ਪਹਿਲਾਂ ਹੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਠੀਕ ਹੈ ਜੀ, ਸਹੀ ਗੱਲ ਕਹੀ ਹੈ ਜੀ। ਠੀਕ ਹੈ, ਬੱਚੇ ਨੂੰ ਤਿੰਨ ਤਿੰਨ ਜੌਬਸ ਮਿਲ ਗਈਆਂ, ਤੁਸੀਂ ਵੀ ਜੁਆਇਨ ਕਰੋ ਅਕੈਡਮੀ, ਇੱਕ ਅੱਧੀ ਤਾਂ ਤੁਹਾਨੂੰ ਵੀ ਦਵਾ ਦਾਂਗੇ।
ਬਿਲਕੁਲ।
ਠੀਕ ਹੈ ਜੀ, ਬਾਕੀ ਜੋਕਸ ਅਪਾਰਟ, ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਸਟਰਗਲ ਰਿਹਾ ਬੱਚੀ ਦਾ, ਬਹੁਤ ਹੀ ਜ਼ਿਆਦਾ ਸਟਰਗਲ, ਠੀਕ ਹੈ। ਇਹ ਹਾਸਨੇ ਦੇ ਚਿਹਰੇ ਦੇ ਵਿੱਚ ਸੱਜਣਾ ਬਹੁਤ ਹੀ ਜ਼ਿਆਦਾ ਇੱਕ ਸਟਰਗਲ ਰਿਹਾ ਗਰਾਊਂਡ, ਬਿਲਕੁਲ ਬਹੁਤ ਹੀ ਜ਼ਿਆਦਾ ਸਟਰਗਲਿੰਗ ਲਾਈਫ ਰਹੀ ਹੈ ਸਭ ਕੁਝ।
ਗਮ ਗੀਨ।
ਤੇ ਇਦਾਂ ਨਹੀਂ ਹੈ ਨਾ ਹਾਰ ਪੈਂਦੇ ਹੈ ਕਿਸੇ ਵੀ। ਜੇ ਤੁਸੀਂ ਵੀ ਆਪਣਾ ਸੁਪਨਾ ਪੂਰਾ ਕਰਨਾ ਹੈ, ਵੀਡੀਓ ਦੇਖਣਾ, ਲਾਈਕ ਕਰਨਾ, ਸਾਰਾ ਕੁਝ ਉਹ ਮੈਂ ਨਹੀਂ ਕਹਿੰਦਾ ਹੈ ਕਰੋ ਨਾ ਕਰੋ ਨਾ, ਠੀਕ ਹੈ, ਬਟ ਇੱਕ ਵੀਡੀਓ ਦੇਖ ਕੇ ਮੋਟੀਵੇਟ ਹੋਣਾ ਅਲੱਗ ਗੱਲ ਆ, ਗਰਾਊਂਡ ਦੇ ਵਿੱਚ ਮਿਹਨਤ ਕਰਕੇ ਸਾਰਾ ਉਹ ਬਣਨਾ ਉਹ ਅਲੱਗ ਗੱਲ ਆ। ਜੇ ਤੁਸੀਂ ਵੀ ਤੁਹਾਡੇ ਅੰਦਰ ਡੈਡੀਕੇਸ਼ਨ ਹੈ ਇਸ ਕੁੜੀ ਦੇ ਵਾਂਗ ਤਿੰਨ ਤਿੰਨ ਜੌਬਸ ਲੈਣ ਦੀ, ਤਾਂ ਤੁਸੀਂ ਅੱਜੇ ਕਿੱਥੇ ਆਓ?
ਪ੍ਰੀਤਮ ਫਿੱਟ ਆਰਮੀ ਆਓ ਤੇ ਸਿਲੈਕਸ਼ਨਸ ਪਾਓ।
ਬਿਲਕੁਲ ਜੀ, ਬਿਲਕੁਲ।